ਸਾਕ ਫਿਲਮ ਨੇ ਔਨ the screen ਲੋਕਾਂ ਨੇ ਤੁਹਾਡੀ ਜੋੜੀ ਨੂੰ ਬਹੁਤ ਪਿਆਰ ਦਿੱਤਾ ਤੇ ਹੁਣ ਵੱਡਾ ਘਰ ਦੇ ਵਿੱਚ ਕੀ ਖਾਸ ਹੈ?
ਅ, ਵੱਡੇ ਘਰ ਵਿੱਚ ਇੱਕ ਵੱਡਾ ਪਰਿਵਾਰ ਹੈ, ਸੋਹੀ ਸਾਹਿਬ ਨੇ, ਅ, ਨੂਰੀ ਮੈਮ ਹੈ, ਜੋ ਮੈਂ ਜੋ ਮੈਨੂੰ ਹੱਸਦੀ ਰਹਿੰਦੀ ਹਾਂ ਕਿ ਉਹ ਹੀਰੋ ਹੀਰੋਇਨ ਹੈ ਫਿਲਮ ਦੇ, ਆਪਾਂ ਉਹਨਾਂ ਨੂੰ ਬਸ ਸਪੋਰਟ ਕਰ ਰਹੇ ਹਾਂ।
ਹੂੰ। ਜਦੋਂ ਸਾਰੀ ਸ਼ੂਟ ਹੋ ਰਹੀ ਸੀ, ਕੁਝ ਐਦਾਂ ਐਦਾਂ ਦੇ ਮੂਵਮੈਂਟਸ ਤੁਹਾਨੂੰ ਯਾਦ ਆਏ ਕਿ ਹਾਂ ਯਾਰ, ਇਹ ਜਿਹੜਾ ਸੀਨ ਹੈ ਨਾ, ਮੈਂ ਬਚਪਨ ਦੇ ਵਿੱਚ ਵੀ ਆਪਣੀ ਦਾਦੀ ਨਾਨੀ ਨੂੰ ਇੰਜ ਦੇਖਿਆ ਸੀਗਾ?
ਜਿਹੜਾ ਮੀਂਹ ਪੈਂਦਾ ਸਟਾਰਟਿੰਗ ਵਾਲੀ ਤਾਂ ਨਾ ਅਸੀਂ ਬਹੁਤ ਉੱਦਾਂ ਪੱਲੀਆਂ ਪਾ ਪਾ ਕੇ, ਮੈਂ ਆਪਦੀ ਜ਼ਿੰਦ ਆਪਦੇ ਮਤਲਬ ਘਰੇ ਅਸੀਂ ਬਹੁਤ ਖੇਡਿਆ ਉੱਦਾਂ, ਮੰਜੇ ਜੋੜ ਕੇ ਬੈਠੇ ਆ, ਗਿਟਾਰਾਂ ਵੀ ਬਹੁਤ ਫੜੀਆਂ ਨੇ, ਮੰਜੇ ਜੋੜ ਕੇ ਗਿਟਾਰਾਂ ਟੋਕਰਾ ਲਾ ਕੇ ਨਾ ਥੱਲੇ ਡੰਡੇ ਰੱਸੀ ਪਾ ਕੇ ਰੋਟੀ ਸੁੱਟਣੀ ਆ, ਆਪ ਲੁਕ ਜਾਣਾ।
ਹੂੰ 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 ਹੂੰ। ਸਾਕ ਫਿਲਮ ਨੇ ਔਨ the screen ਲੋਕਾਂ ਨੇ ਤੁਹਾਡੀ ਜੋੜੀ ਨੂੰ ਬਹੁਤ ਪਿਆਰ ਦਿੱਤਾ ਤੇ ਹੁਣ ਵੱਡਾ ਘਰ ਦੇ ਵਿੱਚ ਕੀ ਖਾਸ ਹੈ? ਮੈਂਡੀ ਮੈਮ, ਵੱਡਾ ਘਰ, ਅ, ਤੁਸੀਂ ਵੱਡਾ ਘਰ ਕਿਹਨੂੰ ਸਮਝਦੇ ਹੋ?
ਕੀ ਖਾਸ ਹੈ ਕਿ ਵੱਡਾ ਘਰ ਕਿਹਨੂੰ ਸਮਝਦੀ ਹਾਂ?
ਪਹਿਲਾਂ ਵੱਡਾ ਘਰ ਵਿੱਚ ਕੀ ਖਾਸ ਹੈ ਤੇ ਫਿਰ ਤੁਸੀਂ ਵੱਡਾ ਘਰ ਕਿਹਨੂੰ ਸਮਝਦੇ ਹੋ?
ਹਾਂ, So okay, first of all, ਵੱਡੇ ਘਰ ਵਿੱਚ ਇੱਕ ਵੱਡਾ ਪਰਿਵਾਰ ਹੈ, ਸੋਹੀ ਸਾਹਿਬ ਨੇ, ਅ, ਨੂਰੀ ਮੈਮ ਹੈ, ਜੋ ਮੈਂ ਜੋ ਮੈਨੂੰ ਹੱਸਦੀ ਰਹਿੰਦੀ ਹਾਂ ਕਿ ਉਹ ਹੀਰੋ ਹੀਰੋਇਨ ਹੈ ਫਿਲਮ ਦੇ, ਆਪਾਂ ਉਹਨਾਂ ਨੂੰ ਬਸ ਸਪੋਰਟ ਕਰ ਰਹੇ ਹਾਂ, you know and it's a ਮਤਲਬ ਇੱਕ ਇੱਦਾਂ ਦੀ ਮੂਵੀ ਹੈ ਕਿ ਉਹਦੇ ਵਿੱਚ ਜਿਹੜੀਆਂ ਚੀਜ਼ਾਂ ਆਪਾਂ ਨਹੀਂ ਸੀਰੀਅਸ ਹੁੰਦੀ, ਬਟ ਮਾੜੀ ਜਿਹੀ ਤੁਹਾਨੂੰ ਮੈਂ ਸੀਰੀਅਸ ਗੱਲ ਦੱਸਦਾ ਕਿ ਅ, ਜਿਹੜੀਆਂ ਚੀਜ਼ਾਂ ਆਪਾਂ ਫੋਰ ਗ੍ਰਾਂਟਡ ਲਈਆਂ ਹੁੰਦੀਆਂ ਨੇ ਜਾਂ ਫਿਰ ਫੋਰ ਐਗਜ਼ਾਮਪਲ ਜੋ ਹੋ ਰਹੀਆਂ ਨੇ, ਉਹਨੂੰ ਇੰਨਾ ਰਾਅ ਤਰੀਕੇ ਨਾਲ I feel ਵੱਡੇ ਘਰ ਵਿੱਚ ਪੇਸ਼ ਕੀਤਾ ਹੈ।
ਹੂੰ ਹੂੰ ਹੂੰ
ਫੋਰ ਲਾਈਕ ਜਿੱਦਾਂ ਕਿ ਬਜ਼ੁਰਗਾਂ ਦੇ ਨਾਲ ਨੋਟੀ ਜਵਾਕਾਂ ਦਾ ਕੀ, ਨੋਟੀ ਐਜ਼ ਇਨ ਕਿ ਜਿਹੜੀ ਇੱਜ਼ਤ ਨਹੀਂ ਕਰਦੇ ਐਕਸੈਟਰਾ, ਐਂਡ ਦੇ ਥੋੜ੍ਹੇ ਜਿਹੇ ਗਲਤ ਰਸਤੇ ਤੇ ਚੱਲ ਜਾਂਦੇ ਨੇ, ਉਹਨਾਂ ਦਾ ਕੀ ਰਿਸ਼ਤਾ ਹੈ, ਤੇ ਕੁਛ ਚੰਗੇ ਜਵਾਕ ਜੋ ਉਹਨਾਂ ਜੋ ਜਿਨ੍ਹਾਂ ਨੂੰ ਮਤਲਬ ਕਿ ਪਿਆਰ, ਇੱਜ਼ਤ, ਹਜੇ ਵੀ ਆਪਣੇ ਵੱਡਿਆਂ ਦੀ ਇੱਜ਼ਤ ਕਰਨੀ ਆਉਂਦੀ ਹੈ, ਉਹਨਾਂ ਦਾ ਕੀ ਰਿਸ਼ਤਾ ਹੈ, you
ਹੂੰ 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 ਹੂੰ
ਹੂੰ
know ਸੋ ਇਹ ਪੂਰੀ ਜਿਹੜੀ ਫਿਲਮ ਹੈ ਉਹ ਥੋੜ੍ਹੇ ਜਿਹੇ ਰਿਲੇਸ਼ਨਸ਼ਿਪ ਬਿਟਵੀਨ ਟੂ ਜਨਰੇਸ਼ਨਸ ਉਹਨੂੰ ਕਾਫੀ ਵਧੀਆ ਤਰੀਕੇ ਨਾਲ ਪੇਸ਼ ਕਰਦੀ ਹੈ।
ਹੂੰ
ਐਂਡ ਮੇਰੇ ਲਈ ਵੱਡਾ ਘਰ ਕੀ ਹੈ? ਜਿੱਥੇ ਤੁਹਾਡਾ ਪੂਰਾ ਪਰਿਵਾਰ ਹੋਵੇ, you know, ਜਿੱਥੇ ਵੱਡੇ ਦਿਲ ਹੋਣ, ਉਹੀ ਵੱਡਾ ਘਰ ਹੁੰਦਾ ਹੈ। ਆਈ ਥਿੰਕ ਬਾਕੀ ਜੋ ਮਰਜ਼ੀ ਹੋਵੇ, ਬਟ ਰਿਸ਼ਤੇ ਵੱਡੇ ਹੋਣੇ ਚਾਹੀਦੇ ਨੇ, ਦਿਲ ਵੱਡਾ ਹੋਣਾ ਚਾਹੀਦਾ ਹੈ, ਪਿਆਰ ਵੱਡਾ ਹੋਣਾ ਚਾਹੀਦਾ, ਫਿਰ ਘਰ ਵੱਡਾ ਹੀ ਆ।
ਹੂੰ ਹੂੰ ਹੂੰ।
ਬਟ
ਵੱਡਾ ਘਰ ਉਹਨਾਂ ਬਹੁਤ ਸਾਰੇ ਘਰਾਂ ਦੀ ਸਟੋਰੀ ਜਿਨ੍ਹਾਂ ਘਰਾਂ ਦੇ ਵਿੱਚ ਤਾਲੇ ਲੱਗ ਚੁੱਕੇ ਆ,
ਯਾ
ਹੂੰ
ਜਿਨ੍ਹਾਂ ਘਰਾਂ ਦੇ ਬੱਚੇ ਜਿਹੜੇ ਬਾਹਰ ਨੇ ਔਰ ਛੇ ਛੇ ਸੱਤ ਸੱਤ ਘਰਾਂ ਦੇ ਵਿੱਚ ਸਿਰਫ ਇੱਕ ਬਜ਼ੁਰਗ ਹੈ, ਉਹਨਾਂ ਘਰਾਂ ਦੀ ਸਟੋਰੀ ਨੂੰ ਵੱਡਾ ਘਰ ਜਿਹੜਾ ਹੈ ਉਹ ਰਿਪਰੈਜ਼ੈਂਟ ਕਰ ਰਿਹਾ।
ਹੂੰ ਕਾਈਂਡ ਆਫ
ਵੱਡੇ ਅਹ, ਘਰ ਦੇ ਮਾਇਨੇ ਜੋਬਨਪ੍ਰੀਤ ਦੇ ਲਈ ਕੀ ਹੈ?
ਵੱਡਾ ਘਰ ਉਹ ਹੁੰਦਾ ਵੀ ਜਿੱਥੇ ਨਾ ਭਰਾ, ਦਾਦਾ ਦਾਦੀ, ਮਾਂ ਪਿਓ, ਹਨਾ, ਭਾਬੀ ਜਾਂ ਕੋਈ ਵੀ ਰਿਸ਼ਤਾ ਇਦਾਂ ਦਾ, ਭੈਣਾਂ ਇਕੱਠੇ ਰਹਿਣ ਹੋਣ।
ਹੂੰ ਹੂੰ ਹੂੰ
ਇਹ ਨਹੀਂ ਹੈ ਵੀ ਮਤਲਬ ਵਿਆਹ ਤੋਂ ਬਾਅਦ ਤਾਂ ਉਹਨਾਂ ਜਾਣੇ, ਪਰ ਵਿਆਹ ਤੋਂ ਪਹਿਲਾਂ ਭੈਣਾਂ ਵੀ ਉੱਥੇ ਹੋਣ, ਸੋ ਪਿਆਰ ਹੋਵੇ ਉਹਦੇ ਵਿੱਚ ਸਾਰਿਆਂ ਦੇ ਵਿੱਚ, ਵਿਆਹ ਤੋਂ ਬਾਅਦ ਵੀ ਉਹਨਾਂ ਦਾ ਪਿਆਰ ਬਣਿਆ ਰਹੇ, ਹਨਾ।
ਹੂੰ
ਸੋ ਉਹ ਵੱਡਾ ਘਰ ਹੁੰਦਾ। ਇਹ ਨਹੀਂ ਹੈਗਾ ਵੀ ਤੁਸੀਂ ਇੱਕ ਪੇਰੈਂਟਸ ਨੇ ਉਹਦਾ ਬੱਚਾ ਵੱਡਾ ਕੀਤਾ, ਪਾਲਿਆ ਕੀਤਾ, ਪੱਚੀ ਸਤਾਈ ਸਾਲ ਦਾ ਕੀਤਾ, ਉਹ ਤੋਂ ਬਾਅਦ ਵਿਆਹ ਕਰਤਾ, ਬਹੂ ਆਈ, ਉਹ ਕਹਿੰਦੀ ਮੈਂ ਤਾਂ ਇਹਨਾਂ ਨਾਲ ਰਹਿਣਾ ਨਹੀਂ, ਚੱਕ ਲਿਆ ਬੋਰੀ ਬਿਸਤਰਾ, ਦੂਜੇ ਪਾਸੇ ਚਲਿਆ ਗਿਆ।
ਹੂੰ
ਤਾਂ ਪੇਰੈਂਟਸ ਤਾਂ ਦੇਖਦੇ ਰਹਿ ਗਏ, ਜਿਹਨਾਂ ਨੇ ਸਤਾਈ ਸਾਲ ਪਾਲਿਆ ਉਹ ਤਾਂ ਅੱਡ ਹੋ ਗਏ। ਸੋ ਉਹ ਵੱਡਾ ਘਰ ਨਹੀਂ ਹੈਗਾ, ਉਹ ਮਤਲਬ ਟੁੱਟਿਆ ਹੋਇਆ ਘਰ ਕਹਿ ਸਕਦੇ। ਗੱਲ ਕੀ ਆ ਵੀ ਦੇਖੋ ਮੈਂ ਦੱਸਦਾ, ਇਹ ਨਾ ਸਾਰਾ ਸਿਸਟਮ ਆ ਜਿਹੜਾ, ਇਹ ਨਾ ਜਿਹੜਾ ਸਮੇਂ 'ਚ ਤਬਦੀਲੀ ਆਈ ਆ।
ਮੈਂ ਨੋ ਬਟ ਹਮ
ਹੂੰ
ਦੋ ਹਜ਼ਾਰ ਅੱਠ ਤੋਂ ਪਹਿਲਾਂ, ਸੱਤ ਤੋਂ ਪਹਿਲਾਂ ਮੋਬਾਈਲ ਫੋਨ ਘੱਟ ਸੀਗੇ।
ਹੂੰ
ਇਹ ਮੇਰੇ ਹਿਸਾਬ ਨਾਲ ਜਿਹੜੀ ਆ ਕ੍ਰਾਂਤੀ ਆਈ ਆ ਨਾ ਮੋਬਾਈਲ ਨਾਲ, ਜੀਪੀਐਸ ਕ੍ਰਾਂਤੀ ਕਹਿ ਸਕਦੇ ਇਹਨੂੰ ਆਪਾਂ, ਇਹ ਦੋ ਹਜ਼ਾਰ ਬਾਰਾਂ ਤੇਰਾਂ ਤੋਂ ਬਾਅਦ ਹੀ ਆਈ ਆ।
ਹੂੰ
ਹਮ
WhatsApp, Snapchat, Instagram, social media ਸਾਰਾ ਕੁਝ ਆ ਗਿਆ।
ਹੂੰ
ਹਮ ਹਮ
ਸਮਾਂ ਚੇਂਜ ਹੋ ਗਿਆ, ਜਵਾਕਾਂ ਦੀ ਮੈਂਟੈਲਿਟੀ ਚੇਂਜ ਹੋ ਗਈ, ਪ੍ਰਾਈਵੇਸੀ ਭਾਲਦੇ ਨੇ, ਠੀਕ ਹੈ ਨਾ।
ਹੂੰ
ਬੁੜਾ ਬੁੜੀ ਤੰਗ ਕਰਦੇ ਆ ਜੀ ਉਹਨਾਂ ਤੋਂ, ਉਹਨਾਂ ਨੂੰ ਪ੍ਰਾਈਵੇਸੀ ਨਹੀਂ ਮਿਲਦੀ।
ਹੂੰ
ਉਹ ਇਹ ਹੋ ਜਾਂਦਾ ਨਾ ਸਿਸਟਮ ਵੀ ਯਾਰ ਹੁਣ ਇੱਥੇ ਕੁੜੀ ਨੇ ਵਿਆਹ ਕਰਾ ਕੇ ਆਈ ਆ, ਮੁੰਡੇ ਨੇ ਇਕੱਠੇ ਰਹਿਣਾ, ਹਨਾ, ਉਹ ਪ੍ਰਾਈਵੇਸੀ ਨਹੀਂ ਮਿਲਦੀ ਅਗਲੇ ਨੂੰ, ਹਨਾ।
ਹੂੰ
ਸੋ ਹੁਣ ਕੀ ਆ ਇਹਦੇ ਚ ਫਰਜ਼ ਕੀ ਆ, ਆਪਦੇ ਪੇਰੈਂਟਸ ਨੂੰ ਉਹਨਾਂ ਨੂੰ ਵੀ ਥੋੜਾ ਜਿਹਾ ਐਡਵਾਂਸ ਕਰ ਦਿਓ, ਸਮਝਾ ਦਿਓ ਵੀ ਸਮਾਂ ਚੇਂਜ ਹੋ ਗਿਆ, ਵੀ ਇਦਾਂ ਇਦਾਂ ਹੁੰਦਾ ਆ, ਉਹਨੂੰ ਘੁਮਾ ਲਓ ਨਾਲ ਦੋ ਤਿੰਨ ਵਾਰੀ, ਦਿਖਾਓ ਦੁਨੀਆ।
ਹੂੰ ਹੂੰ
ਸੋ ਸ਼ਾਇਦ ਤੁਹਾਡੀ ਮੈਂਟੈਲਿਟੀ ਮੈਚ ਕਰਨ ਲੱਗ ਜਾਵੇ। ਪਰ ਕਿਉਂਕਿ ਕਦੇ ਵੀ ਮਾਪੇ ਤੁਹਾਡਾ ਬੱਚੇ ਦਾ ਉਹਦਾ ਮਾੜਾ ਨਹੀਂ ਚਾਹੁੰਦੇ ਹੁੰਦੇ, ਉਹ ਹਮੇਸ਼ਾ ਇੱਕ ਹੀ ਚਾਹੁੰਦੇ ਨੇ, ਚਾਹੇ ਕੁੜੀ ਹੈ ਚਾਹੇ ਮੁੰਡਾ, ਵੀ ਸਾਡੇ ਬੱਚੇ ਖੁਸ਼ ਰਹਿਣ।
ਹੂੰ ਹੂੰ
ਪਰ ਜਦੋਂ ਉਹ ਅੱਡ ਹੋ ਜਾਂਦੇ ਨੇ ਤਾਂ ਉਹਨਾਂ ਵਰਗਾ ਦੁੱਖ ਕਿਸੇ ਕੋਲ ਨਹੀਂ ਹੁੰਦਾ ਮੈਨੂੰ ਲੱਗਦਾ। ਸੋ ਸਭ ਤੋਂ ਵੱਡਾ ਦੁੱਖ ਉਹੀ ਹੁੰਦਾ, ਤੁਸੀਂ ਜਿਉਂਦਿਆਂ ਨੂੰ ਹੀ ਆਪਦੇ ਪੇਰੈਂਟਸ ਨੂੰ ਨਾ ਮਾਰਿਓ, ਸੋ ਉਹਨਾਂ ਨੂੰ ਪਿਆਰ ਸਤਿਕਾਰ ਨਾਲ ਰੱਖੋ ਤੇ ਰਹੋ।
ਹੂੰ ਜਦੋਂ ਸਾਰੀ ਸ਼ੂਟ ਹੋ ਰਹੀ ਸੀ, ਕੁਝ ਐਦਾਂ ਐਦਾਂ ਦੇ ਮੂਵਮੈਂਟਸ ਤੁਹਾਨੂੰ ਯਾਦ ਆਏ ਕਿ ਹਾਂ ਯਾਰ, ਇਹ ਜਿਹੜਾ ਸੀਨ ਹੈ ਨਾ, ਮੈਂ ਬਚਪਨ ਦੇ ਵਿੱਚ ਵੀ ਆਪਣੀ ਦਾਦੀ ਨਾਨੀ ਨੂੰ ਇੰਜ ਦੇਖਿਆ ਸੀਗਾ? ਜਾਂ
ਉਹ ਜਿਹੜਾ ਮੀਂਹ ਪੈਂਦਾ ਸਟਾਰਟਿੰਗ ਵਾਲੀ ਦਿੱਤਾ ਨਾ, ਅਸੀਂ ਬਹੁਤ ਉੱਦਾਂ ਪੱਲੀਆਂ ਪਾ ਪਾ ਕੇ, ਮੈਂ ਆਪਦੀ ਜ਼ਿੰਦ ਆਪਦੇ ਮਤਲਬ ਘਰੇ ਅਸੀਂ ਬਹੁਤ ਖੇਡਿਆ ਉੱਦਾਂ, ਮੰਜੇ ਜੋੜ ਕੇ ਬੈਠੇ ਆ, ਗਿਟਾਰਾਂ ਵੀ ਬਹੁਤ ਫੜੀਆਂ ਨੇ, ਮੰਜੇ ਜੋੜ ਕੇ ਗਿਟਾਰਾਂ ਟੋਕਰਾ ਲਾ ਕੇ ਨਾ ਥੱਲੇ ਡੰਡੇ ਰੱਸੀ ਪਾ ਕੇ ਰੋਟੀ ਸੁੱਟ ਦੇਣੀ ਆ, ਆਪ ਲੁਕ ਜਾਣਾ, ਜਦੋਂ ਗਿਟਾਰ ਨੇ ਵਿੱਚ ਵੜ ਜਾਣਾ ਖਿੱਚ ਲੈਣਾ ਡੰਡਾ, ਟੋਕਰੇ ਦੇ ਵਿੱਚ ਗਿਟਾਰ ਨੇ ਫਸ ਜਾਣਾ, ਫਿਰ ਉਹਦੇ ਉੱਪਰ ਉਹ ਚਾਦਰ ਪਾ ਦੇਣੀ ਆ, ਤਾਂ ਫਿਰ ਚਾਰੇ ਪਾਸੇ ਦੱਬ ਕੇ ਉਹ ਢੱਕਣ ਚੱਕ ਕੇ ਗਿਟਾਰ ਫੜ ਲੈਣੀ, ਫਿਰ ਥੋੜਾ ਜਿਹਾ ਰੱਖਣੀ, ਉਹਨੂੰ ਪਾਣੀ ਪੂਣੀ ਬਣਾਉਣਾ, ਉਹਨੂੰ ਲਾ ਲੈਣਾ।
ਹੂੰ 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 ਸੋ
ਸੋ ਨਿੱਕੀਆਂ ਨਿੱਕੀਆਂ ਚੀਜ਼ਾਂ ਨੇ ਜਿਹੜੀਆਂ ਇਹ ਫਿਲਮ ਦੇ ਵਿੱਚ ਵੀ ਯੂਜ਼ ਕੀਤੀਆਂ ਨੇ, ਜਿੱਦਾਂ ਪੱਲੀਆਂ ਹੋ ਗਈਆਂ ਜਾਂ ਮੀਂਹ ਪੈਂਦਾ, ਉਹ ਕੱਚੇ ਘਰ, ਉਹ ਤਾਂ ਦੇਖੇ ਹੀ ਨਹੀਂ ਅਸੀਂ।
ਹੂੰ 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 ਅ, ਮਤਲਬ ਤੁਹਾਡੀ ਫੈਮਿਲੀ ਐਜ਼ ਅ ਤੁਹਾਨੂੰ ਐਕਟਰ ਦੇਖ ਕੇ ਕਿਵੇਂ ਖੁਸ਼ ਹੁੰਦੇ?
ਹਾਂਜੀ,
ਕਿਉਂਕਿ ਇੱਕ ਤਾਂ ਚਲੋ ਵੈਸੇ ਹੀ ਫੈਮਿਲੀ ਲਈ ਪ੍ਰਾਊਡ ਮੂਮੈਂਟ ਹੈ ਕਿ ਮੁੰਡਾ ਪੰਜਾਬ ਪੁਲਿਸ 'ਚ ਹੈ।
ਮੈਂ ਇਹ ਚੀਜ਼ ਨੂੰ ਲੈ ਕੇ ਬਹੁਤ ਬਲੈਸਡ ਹਾਂ ਕਿ ਉਹਨਾਂ ਨੂੰ ਕਦੇ ਕੋਈ ਫਰਕ ਨਹੀਂ ਪੈਂਦਾ, ਚਾਹੇ ਮੈਂ ਜਹਾਜ਼ ਚਲਾਉਣ ਲੱਗ ਜਾਵਾਂ, ਚਾਹੇ ਮੈਂ ਪੁਲਿਸ 'ਚ ਭਰਤੀ ਹੋ ਜਾਵਾਂ, ਉਹ ਕਹਿੰਦੇ ਤੂੰ ਖੁਸ਼ ਆ, ਉਹ ਮੈਟਰ ਕਰਦਾ ਬਸ।
ਹੂੰ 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 ਮੈਡਮ ਮੈਮ, ਤੁਹਾਡੀ ਫੈਮਿਲੀ ਕਿਵੇਂ ਦੇਖਦੀ ਹੈ ਇਹ ਸਭ ਚੀਜ਼ਾਂ ਨੂੰ ਕਿ ਜਦੋਂ ਉਹਨਾਂ ਦੀ ਅ, ਬੇਟੀ ਦੇ ਨਾਲ ਲੱਗਦਾ ਕਿ ਉਹਨਾਂ ਦੀ ਬੇਟੀ ਐਕਟਰੈਸ ਹੈ?
ਨਾਰਮਲ ਨੇ ਐਕਚੁਅਲੀ,
ਹੂੰ
ਹੂੰ
ਐਂਡ I think ਉਹਨਾਂ ਨੂੰ ਪਹਿਲਾਂ, ਸਭ ਤੋਂ ਪਹਿਲਾਂ ਤਾਂ ਫਿਕਰ ਹੀ ਸੀਗਾ ਕਿ ਇਕੱਲੀ ਇੰਡੀਆ ਜਾਏਗੀ, ਕੰਮ ਕਰੇਗੀ, ਅਹ, ਪਤਾ ਨਹੀਂ ਉੱਥੇ ਰਹਿਣਾ ਸਹਿਣਾ ਕਿੱਦਾਂ ਮੈਨੇਜ ਹੋਵੇਗਾ, you know and ਹੁਣ ਓਵਰ ਟਾਈਮ ਉਹ ਕੌਨਫੀਡੈਂਟ ਨੇ ਕਿ ਮੈਂ ਹੈਂਡਲ ਕਰ ਸਕਦੀ ਹਾਂ।
ਹੂੰ ਹੂੰ ਹੂੰ
ਹੁਣ ਤਾਂ ਚਲੋ you know ਸੁੱਖ ਨਾਲ I have a partner, so ਉਹਨਾਂ ਨੂੰ ਹੋਰ ਥੋੜ੍ਹਾ ਜਿਹਾ ਰਿਲੈਕਸ ਮਿਲਦਾ ਹੈ।
ਹੂੰ
ਬਟ ਉਹਨਾਂ ਨੂੰ more than anything, same as my parent, Joban's parents, ਕਿ ਸਾਡਾ ਬੱਚਾ ਜੋ ਕਰੇ ਮਤਲਬ ਇਮਾਨਦਾਰੀ ਨਾਲ ਕਰੇ ਤਾਂ ਖੁਸ਼ ਰਵੇ ਤਾਂ ਸੇਫ ਰਵੇ।
ਹੂੰ ਹੂੰ
ਹੂੰ
ਐਂਡ I think parents ਦਾ ਇੰਨਾ ਕੀ ਬਣਦਾ ਹੈ, ਲਾਈਕ it's okay ਜੇ ਉਹ ਉਹ ਨਹੀਂ ਇੱਦਾਂ ਫੀਲ ਕਰਦੇ ਕਿ ਓ ਮਾਈ ਗॉड, ਮੇਰੀ ਕੁੜੀ
ਹੂੰ ਹੂੰ
ਹੂੰ
ਐਕਟਰੈਸ ਹੈ, ਜਾਂ ਫਿਰ ਉੱਥੇ ਸ਼ੋਅ ਆਫ ਨਹੀਂ ਕਰਦੇ, ਉਹ ਚੰਗੀ ਗੱਲ ਹੈ। ਨਹੀਂ ਤਾਂ ਫਿਰ ਅਸੀਂ ਕੱਚੇ ਜਿਹੇ ਹੋ ਜਾਣਾ ਜੇ you know ਉਹ ਇੱਦਾਂ ਕਰਨਗੇ।
ਹਾਂ ਹਾਂ, ਕੰਟਰੋਲਡ ਵੀ ਨਹੀਂ ਹੈਗੇ ਨਾਲੇ ਉਹ,
ਸੋ ਯਾ ਯਾ ਯਾ
ਹੂੰ
ਕਿਉਂਕਿ ਕੰਟਰੋਲਡ ਹੁੰਦੇ ਜਦੋਂ ਪੇਰੈਂਟਸ ਕੰਟਰੋਲਡ ਕੰਟਰੋਲਿੰਗ ਕਰਨਾ
ਕੰਟਰੋਲਿੰਗ ਕੰਟਰੋਲਿੰਗ।
ਹੂੰ
ਮਤਲਬ ਤਾਂ ਮੇਰੇ ਹਿਸਾਬ ਨਾਲ ਬੱਚੇ ਦੀ ਗਰੋਥ ਰੁਕ ਜਾਂਦੀ ਆ, ਹਨਾ, ਬੱਚਾ ਗਰੋ ਨਹੀਂ ਕਰ ਪਾਉਂਦਾ।
ਹਮ
ਹੂੰ
ਉਹਨੂੰ ਜੋ ਕਰਦਾ ਕਰਨ ਦੋ, ਬਸ ਇੰਨਾ ਧਿਆਨ ਰੱਖੋ ਵੀ ਉਹਨੂੰ ਉਹ ਗਲਤ ਨਾ ਕਰੇ, ਹਨਾ।
ਹੂੰ ਸੋ ਲਾਸਟ ਆਡੀਅੰਸ ਨੂੰ ਅਪੀਲ ਦੋਨਾਂ ਦੇ ਵੱਲੋਂ ਕਿ ਆਪਾਂ ਤੇਰਾਂ ਦਸੰਬਰ ਨੂੰ, ਹਾਂ, ਪੁਰਜੋਰ ਅਪੀਲ ਕਿ ਆਪਾਂ ਤੇਰਾਂ ਦਸੰਬਰ ਨੂੰ ਪੈਸੇ ਖਰਚ ਕੇ
ਪਰ ਪਰਜੋਰ ਫਿਲਮ ਦੇਖਣ ਜਾਣਾ।
ਓਹੋ, ਆ ਪੈਸੇ ਖਰਚ ਕੇ ਜ਼ਰੂਰ ਕਹਿਣਾ
ਕਿਵੇਂ ਫਿਲਮ ਦੇਖਣ ਜਾਈਏ।
ਹਾਂ,
ਸੀ। ਬਟ ਯਾ, ਆਈ ਮੀਨ, ਆਪਣੇ ਲਈ ਜਾਓ, ਆਪਣੇ ਪਰਿਵਾਰਾਂ ਲਈ ਜਾਓ, because
ਹੂੰ
break ਲਵੋ ਬੇਸਿਕਲੀ।
ਬ੍ਰੇਕ ਲਵੋ ਫੋਨਾਂ ਤੋਂ ਐਂਡ
ਹੂੰ
ਹੂੰ
ਸਿਨੇਮਾ ਘਰਾਂ ਨੂੰ ਅਜ਼ ਮਤਲਬ ਆਬਾਦ ਰੱਖੋ, ਅਮਰ ਰੱਖੋ,
ਹੂੰ
ਹੂੰ
not this this phone vibe.
ਹੂੰ
ਹੁਣੀ ਕਿਸੇ ਨੇ ਕਿਹਾ ਕਿ ਮੈਂ ਫੋਨ ਤੇ ਕੋਈ ਮੂਵੀ ਦੇਖੀ ਸੀਗੀ, ਅਸੀਂ ਇੰਟਰਵਿਊ ਤੋਂ ਪਹਿਲਾਂ ਗੱਲ ਹੋ ਰਹੀ ਸੀ।
ਹਾਂ, ਉਹ ਜਿਹੜਾ ਫਿਲਮਾਂ ਦੇਖਣ ਦਾ ਕਰੇਜ਼ ਹੈ ਨਾ, ਕਿਤੇ ਨਾ ਕਿਤੇ ਸਾਡੇ ਫੋਨ ਨੇ, O T T ਨੇ ਖਰਾਬ ਕਰਤਾ, ਨਹੀਂ ਤਾਂ ਫਿਲਮਾਂ ਦੇਖਣ ਦਾ
ਸੋ very painful.
ਨਹੀਂ, O T T ਦੀਆਂ ਅਲੱਗ ਫਿਲਮਾਂ ਨੇ, ਸੋ
ਮਤਲਬ ਹੂੰ
Hmm ਯੈਸ
ਬੇਸਿਕਲੀ ਥੀਏਟਰ ਵਾਲੀਆਂ ਅਲੱਗ ਹੁੰਦੀਆਂ ਨੇ।
ਉਹ ਉਹਨਾਂ ਨੇ ਕਿਤੇ ਨਾ ਕਿਤੇ ਮੋਬਾਈਲ ਨੇ ਕਿਤੇ ਨਾ ਕਿਤੇ ਉਹ ਵਾਲਾ ਇੱਕ ਕਰੇਜ਼ ਖਤਮ ਕਰ ਦਿੱਤਾ, ਨਹੀਂ ਤਾਂ ਚੋਰੀ ਚੋਰੀ ਘਰਦਿਆਂ ਤੋਂ ਫਿਲਮ ਹੁੰਦਾ। ਅੱਜ ਕੱਲ੍ਹ ਤਾਂ ਕੋਈ ਹੁੰਦਾ ਹੀ ਨਹੀਂ ਕਿ ਚੋਰੀ ਚੋਰੀ ਘਰਦਿਆਂ ਤੋਂ ਕੋਈ ਫਿਲਮ ਦੇਖਣ ਜਾ ਰਿਹਾ। ਅੱਜ ਕੱਲ੍ਹ ਤਾਂ ਲੋਕੀ ਆਪਣੀ ਫੈਮਲੀਜ਼ ਨੂੰ ਨਾਲ ਲੈ ਕੇ ਜਾਂਦੇ। ਸੋ ਜੋਬਨ, Last appeal ਪੁਰਜ਼ੋਰ ਲੋਕਾਂ ਨੂੰ।
yes.
ਲਾਸਟ ਅਪੀਲ ਇਹੀ ਆ ਕਿ ਸਾਡੀ ਤੇਰਾਂ ਦਸੰਬਰ ਨੂੰ ਫਿਲਮ ਆ ਰਹੀ ਆ, ਤੋ ਸਾਡੀ ਸਾਰੀ ਟੀਮ ਨੇ ਬਹੁਤ ਮਿਹਨਤ ਕੀਤੀ ਹੈ ਤੇ ਤੁਸੀਂ ਇਹ ਫਿਲਮ ਆਪਦੇ ਪਰਿਵਾਰਾਂ ਦੇ ਨਾਲ, ਆਪਦੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਦੇਖਣ ਜਾਓ, ਤਾਂ ਕਿ ਜੋ ਸਮੇਂ ਦੇ ਸਮਾਜ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਚੱਲ ਰਿਹਾ, ਤਾਂ ਇਹ ਪਿਛਲੇ ਅੱਠਾਂ ਦਸਾਂ ਸਾਲਾਂ ਦਾ ਆਉਣ ਵਾਲੇ ਪੰਜ ਛੇ ਸਾਲਾਂ ਦਾ ਇੱਕ ਨਿਚੋੜ ਆ ਵੀ ਜਿਹੜਾ ਤੁਹਾਨੂੰ ਦੇਖਣਾ ਪੈ ਸਕਦਾ।
ਹੂੰ ਹੂੰ ਹੂੰ
ਸੋ ਆਪਾਂ ਇਹਨੂੰ ਕਿੱਦਾਂ ਸੁਧਾਰਨਾ, ਅਸੀਂ ਕਿਸੇ ਨੂੰ ਰੋਕਦੇ ਨਹੀਂ ਬਾਹਰ ਜਾਣ ਤੋਂ, ਅਸੀਂ ਕਿਸੇ ਨੂੰ ਮੋੜਦੇ ਨਹੀਂ ਬਾਹਰੋਂ, ਪਰ ਜਿਹੜੀ ਚੀਜ਼ ਦਾ ਖਿਆਲ ਰੱਖਣਾ ਚਾਹੀਦਾ ਉਹ ਫਿਲਮ 'ਚ ਦਿਖਾਈ ਗਈ ਆ, ਤੁਹਾਨੂੰ ਜ਼ਰੂਰ ਦੇਖਣੀ ਚਾਹੀਦੀ
ਹੂੰ ਹੂੰ
Family time.
ਆ।
ਸੋ ਪਿਆਰੀ ਜੀ ਸਟਾਰ ਕਾਸਟ ਨਾਲ ਗੱਲਬਾਤ ਕੀਤੀ ਹੈ। ਵੱਡਾ ਘਰ ਮਤਲਬ ਉਹ ਘਰ ਜਿੱਥੇ ਪਰਿਵਾਰ ਹੈ, ਜਿੱਥੇ ਰਿਸ਼ਤੇ ਹੈ। ਫਿਲਮ ਦੇਖਣ ਦੀ ਜ਼ਰੂਰਤ ਹੈ ਉਹਨਾਂ ਪਰਿਵਾਰਾਂ ਨੂੰ, ਕਿਉਂਕਿ ਬੱਚਿਆਂ ਨੂੰ ਜ਼ਰੂਰਤ ਹੈ ਮਾਪਿਆਂ ਦੀ ਅਹਿਮੀਅਤ ਸਮਝ ਸਮਝਣ ਦੀ, ਤੇ ਮਾਪਿਆਂ ਨੂੰ ਜ਼ਰੂਰਤ ਹੈ ਕਿ ਆਪਣੇ ਬੱਚਿਆਂ ਨੂੰ ਕਿਵੇਂ ਪਿਆਰ ਦੇ ਨਾਲ ਸਮਝਾ ਕੇ ਕਿਵੇਂ ਸਹੀ ਰਸਤੇ ਤੇ ਲੈ ਕੇ ਆਉਣਾ। ਸੋ ਦਰਸ਼ਕਾਂ ਨੂੰ ਵੱਡਾ ਘਰ ਜਿਹੜਾ ਹੈ ਤੇਰਾਂ ਦਸੰਬਰ ਨੂੰ ਫਿਲਮ ਜ਼ਰੂਰ ਦੇਖਣੀ ਚਾਹੀਦੀ ਹੈ। ਬਹੁਤ ਬਹੁਤ ਧੰਨਵਾਦ ਤੁਹਾਡੇ ਦੋਨਾਂ ਦਾ।
ਧੰਨਵਾਦ, ਧੰਨਵਾਦ, ਆਦਾਬ, ਨਮਸਕਾਰ।
Thank you. <laughs>